ਸਾਧ ਸੰਗਤ ਜੀ, ਅਸੀਂ ਕਈ ਵਾਰ ਸੋਚਦੇ ਹਾਂ ਕਿ ਰੱਬ ਸਾਡੀਆਂ ਨਹੀਂ ਸੁਣਦਾ, ਪਰ ਸੱਚ ਇਹ ਹੈ ਕਿ ਰੱਬ ਸਾਡੀ ਇੱਕ ਇੱਕ ਚੀਜ਼ ਵੇਖ ਰਿਹਾ ਹੈ। ਜਦੋਂ ਅਸੀਂ ਦੂਜਿਆਂ ਦੀ ਭਲਾਈ ਲਈ ਕੰਮ ਕਰਦੇ ਹਾਂ, ਉਹ ਅਣਦੇਖੇ ਅਮਲ ਆਕਾਸ਼ ਵਿੱਚ ਲਿਖੇ ਜਾਂਦੇ ਹਨ। ਜਦ ਅਸੀਂ ਰੋਜ਼ ਅੰਮ੍ਰਿਤ ਵੇਲੇ ਉੱਠ ਕੇ ਨਾਮ ਜਪਦੇ ਹਾਂ, ਤਾਂ ਸਿਰਫ ਅਸੀਂ ਨਹੀਂ ਜਾਗਦੇ, ਸਾਡੀ ਕਿਸਮਤ ਵੀ ਜਾਗਦੀ ਹੈ। ਸਾਧ ਸੰਗਤ ਜੀ, ਇਹ ਕੰਮ ਸਧਾਰਨ ਲੱਗ ਸਕਦੇ ਨੇ, ਪਰ ਇਹੀ ਕੰਮ ਜ਼ਿੰਦਗੀ ਦਾ ਰੁੱਖ ਵੀ ਬਦਲ ਸਕਦੇ ਨੇ। ਤੁਸੀਂ ਕਦੇ ਸੋਚਿਆ ਕਿ ਪੰਛੀ, ਕੁੱਤੇ, ਗਾਵਾਂ ਜਾਂ ਜਨੌਰਾਂ ਦੀ ਦੁਆ ਕਿਸ ਤਰ੍ਹਾਂ ਤੁਹਾਡੀ ਰੋਜੀ ਰੋਟੀ ਵਿੱਚ ਬਰਕਤ ਪਾ ਸਕਦੀ ਹੈ? ਜਦ ਤੱਕ ਅਸੀਂ ਕੇਵਲ ਮਨੁੱਖੀ ਲਾਭ ਦੀ ਸੋਚ ਵਿੱਚ ਫਸੇ ਰਹਿੰਦੇ ਹਾਂ, ਅਸੀਂ ਖੁਦ ਨੂੰ ਸੀਮਤ ਕਰ ਲੈਂਦੇ ਹਾਂ। ਪਰ ਜਦ ਅਸੀਂ ਹਰ ਜੀਵ ਵਿੱਚ ਪਰਮਾਤਮਾ ਦੀ ਜੋਤ ਵੇਖਣ ਲੱਗ ਜਾਂਦੇ ਹਾਂ, ਤਦ ਪਰਮਾਤਮਾ ਸਾਡੀ ਜ਼ਿੰਦਗੀ ਵਿੱਚ ਆਪਣੇ ਆਪ ਵਸਣ ਲੱਗ ਜਾਂਦਾ ਹੈ। ਕਈ ਵਾਰ ਪੈਸਾ ਨਾ ਹੋਣ ਦੇ ਬਾਵਜੂਦ ਵੀ ਬੰਦੇ ਦੇ ਘਰ ਦੇ ਵਿੱਚ ਬਹੁਤ ਸ਼ਾਂਤੀ ਹੁੰਦੀ ਹੈ, ਪਵਿੱਤਰਤਾ ਹੁੰਦੀ ਹੈ। ਇਹ ਪਰਮਾਤਮਾ ਦੀ ਮਿਹਰ ਦੀ ਨਿਸ਼ਾਨੀ ਹੁੰਦੀ ਹੈ। ਮਹਾਂਪੁਰਖ ਜੀ ਹਮੇਸ਼ਾ ਕਹਿੰਦੇ ਹਨ ਕਿ ਜੇ ਕਿਸੇ ਦੀ ਮਦਦ ਨਹੀਂ ਕਰ ਸਕਦੇ ਤਾਂ ਉਹਨਾਂ ਨੂੰ ਦੁੱਖ ਵੀ ਨਾ ਪਹੁੰਚਾਓ, ਪਰ ਜੇ ਤੁਸੀਂ ਕਿਤੇ ਮਦਦ ਕਰ ਸਕਦੇ ਹੋ ਤਾਂ ਬੇਝਿਜਕ ਕਰੋ। ਕਈ ਵਾਰ ਰੱਬ ਸਾਨੂੰ ਦੂਜਿਆਂ ਦੀ ਅਰਦਾਸ ਦਾ ਜਵਾਬ ਬਣਾਉਂਦਾ ਹੈ। ਹਮੇਸ਼ਾ ਸਾਨੂੰ ਆਪਣੇ ਕੋਨੇ-ਕੋਨੇ ਵਿੱਚ ਅਸਲੀ ਨੇਕੀ ਕਰਨੀ ਚਾਹੀਦੀ ਹੈ। ਕਦੇ ਵੀ ਨੇਕੀ ਤੋਂ ਖਾਲੀ ਨਹੀਂ ਰਹਿਣਾ ਚਾਹੀਦਾ ਕੋਈ ਵੀ ਕੋਨਾ। ਸਾਡੀ ਨੀਅਤ ਸਾਫ਼ ਹੋਣੀ ਚਾਹੀਦੀ ਹੈ। ਗੁਰੂ ਸਾਹਿਬਾਂ ਨੇ ਸਾਨੂੰ ਸਿਖਾਇਆ ਸੀ ਕਿ ਹਲਾਲ ਦੀ ਕਮਾਈ ਕਰਕੇ ਦਾਨ ਕਰ, ਭੁੱਖੇ ਨੂੰ ਰੋਟੀ ਦੇ ਤੇ ਰੱਬ ਦਾ ਨਾਮ ਜਪ। ਇਹੀ ਤਿੰਨ ਚੀਜ਼ਾਂ ਇੱਕ ਆਮ ਮਨੁੱਖ ਨੂੰ ਕਿਸੇ ਸਾਹਮਣੇ ਹੱਥ ਨਹੀਂ ਫੈਲਾਉਣ ਦਿੰਦੀਆਂ। ਆਖਰ ਤੇ ਇੱਕ ਗੱਲ ਯਾਦ ਰੱਖੋ ਕਿ ਰੱਬ ਨਾਲ ਲੈਣ ਦੇ ਸੰਬੰਧ ਨਹੀਂ, ਦੇਣ ਦੇ ਹੁੰਦੇ ਹਨ। ਜੇ ਤੁਸੀਂ ਚਾਹੁੰਦੇ ਹੋ ਕਿ ਰੱਬ ਤੁਹਾਡੇ ਨਾਲ ਰਹੇ, ਤਾਂ ਪਹਿਲਾਂ ਉਸ ਦੀ ਖਲਕਤ ਨਾਲ ਰਹਿਣਾ ਸਿੱਖੋ। ਦੂਜਿਆਂ ਦੀ ਖੁਸ਼ੀ ਵਿੱਚ ਆਪਣੀ ਖੁਸ਼ੀ ਲੱਭੋ ਤੇ ਜੋ ਮਿਲੇ ਉਸ ਦਾ ਸ਼ੁਕਰ ਅਦਾ ਕਰੋ। ਕਰਨਾ ਨਾ ਭੁੱਲੋ। ਰੱਬ ਨੂੰ ਰੋਜ਼ਾਨਾ ਇੱਕ ਵਾਰੀ ਧੰਨਵਾਦ ਜ਼ਰੂਰ ਕਹੋ, ਕਿਉਂਕਿ ਜੇਕਰ ਤੁਸੀਂ ਧੰਨਵਾਦ ਕਰਦੇ ਰਹੋਗੇ ਤਾਂ ਰੱਬ ਤੁਹਾਨੂੰ ਹੋਰ ਦੇਣ ਵਿੱਚ ਵੀ ਕਦੇ ਕੰਜੂਸੀ ਨਹੀਂ ਕਰੇਗਾ। ਸੋ ਆਪਾਂ ਆਪਣੀ ਵੀਡੀਓ ਦੇ ਵਿੱਚ ਜੋ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਤਾਂ ਇੱਕ ਛੋਟੀ ਜਿਹੀ ਕਹਾਣੀ ਦੇ ਥਰੂ ਦੱਸਾਂਗੇ। ਜਿਸ ਤਰ੍ਹਾਂ ਕਿ ਕਹਿੰਦੇ, ਮਨੁੱਖ ਆਪਣੀ ਜ਼ਿੰਦਗੀ ਵਿੱਚ ਜਿੰਨਾ ਕੰਮਾਂ ਨੂੰ ਪਸੰਦ ਕਰਦਾ, ਉਹਨਾਂ ਨੂੰ ਵੱਡੇ ਚਾਅ ਤੇ ਸ਼ੌਂਕ ਨਾਲ ਕਰਦਾ। ਇਹੋ ਆਪਾਂ ਕਹਾਣੀ ਦੇ ਵਿੱਚ ਦੱਸਣਾ। ਪਰ ਸੱਚਾਈ ਇਹ ਹੁੰਦੀ ਹੈ ਕਿ ਕੁਝ ਕੰਮ ਮਨੁੱਖ ਨੂੰ ਹਮੇਸ਼ਾ ਬਰਕਤ, ਸੁੱਖ ਤੇ ਤਰੱਕੀ ਵੱਲ ਲੈ ਜਾਂਦੇ ਹਨ, ਜਦ ਕਿ ਕੁਝ ਕੰਮ ਉਹਦੇ ਜੀਵਨ ਵਿੱਚ ਹਮੇਸ਼ਾ ਘਾਟਾ, ਤਕਲੀਫ ਤੇ ਗਰੀਬੀ ਵੱਲ ਲੈ ਜਾਂਦੇ ਹਨ। ਇੱਕ ਵਾਰ ਕਹਿੰਦੇ ਇੱਕ ਮਹਾਂਪੁਰਖ ਜੀ ਇੱਕ ਸੰਤ ਸਮਾਗਮ ਵਿੱਚ ਸਾਧ ਸੰਗਤ ਨੂੰ ਬਿਆਨ ਕਰ ਰਹੇ ਸਨ ਕਿ ਜ਼ਿੰਦਗੀ ਵਿੱਚ ਅਸਲ ਸੁੱਖ ਕਿੱਥੇ ਮਿਲਦਾ। ਉਹ ਕਹਿੰਦੇ ਕਿ ਮੈਂ ਅਜਿਹੇ ਲੋਕ ਵੇਖੇ ਨੇ ਜੋ ਕਦੇ ਮੰਗਦੇ ਹੁੰਦੇ ਸਨ, ਅੱਜ ਬਾਦਸ਼ਾਹ ਬਣ ਗਏ। ਐਵੇਂ ਦੇ ਲੋਕ ਜੋ ਰੱਬ ਦੇ ਨਾਮ ਨਾਲ ਜੁੜ ਗਏ, ਉਹ ਲੋਕ ਤੇ ਪਰਲੋਕ ਦੋਵੇਂ ਜਿੱਤ ਲਏ।
ਉਹਨਾਂ ਦੀ ਗੱਲ ਸੁਣ ਕੇ ਇੱਕ ਨੌਜਵਾਨ ਖੜ੍ਹਾ ਹੋਇਆ ਤੇ ਉਸਨੇ ਪੁੱਛਿਆ ਕਿ ਮਹਾਂਪੁਰਖ ਜੀ, ਸਾਨੂੰ ਵੀ ਦੱਸੋ ਕਿ ਇਹ ਬਾਦਸ਼ਾਹੀ, ਇਹ ਸੁੱਖ, ਇਹ ਬਰਕਤ ਕਿਵੇਂ ਮਿਲਦੀ ਹੈ? ਇਹ ਸੁਣ ਕੇ ਇੱਕ ਹੋਰ ਬੰਦਾ ਖੜ੍ਹਾ ਹੋਇਆ, ਮੈਂ ਦੱਸਾਂ, ਮੈਂ ਤੇ ਮੇਰੇ ਪਰਿਵਾਰ ਨੇ ਮਹਾਂਪੁਰਖ ਜੀ ਕੋਲੋਂ ਇਹ ਪੰਜ ਕੰਮ ਸਿੱਖੇ ਸਨ ਤੇ ਅੱਜ ਵੀ ਉਹ ਕਰਦੇ ਆ। ਇਹੋ ਪੰਜ ਕੰਮ ਸਾਨੂੰ ਮੰਗਤਾ ਤੋਂ ਬਾਦਸ਼ਾਹ ਬਣਾਉਣ ਵਾਲੇ ਨੇ। ਸਾਧ ਸੰਗਤ ਜੀ, ਤੁਸੀਂ ਵੀ ਇਹ ਪੰਜ ਕੰਮ ਜ਼ਰੂਰ ਕਰੋ। ਅੰਮ੍ਰਿਤ ਵੇਲੇ ਉੱਠ ਕੇ ਉਸ ਤੋਂ ਬਾਅਦ ਤੁਸੀਂ ਇਹ ਪੰਜ ਕੰਮ ਕਰਨੇ ਜੇਕਰ ਆਪਣੀ ਜ਼ਿੰਦਗੀ ਦੇ ਵਿੱਚ ਸ਼ੁਰੂ ਕਰ ਦਿੱਤੇ ਤਾਂ ਤੁਹਾਨੂੰ ਰਿਜ਼ਕ, ਬਰਕਤ, ਸੁੱਖ ਤੇ ਤਰੱਕੀ ਚਾਹੀਦੀ ਹੈ ਤਾਂ ਇਹ ਪੰਜ ਕੰਮ ਅੱਜ ਤੋਂ ਸ਼ੁਰੂ ਕਰ ਦਿਓ। ਪਰ ਇਸ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖਣਾ, ਆਪਣੀ ਰਸਨਾ ਦੇ ਨਾਲ ਵੀ ਵਾਹਿਗੁਰੂ ਜੀ ਜਪਣਾ, ਤਾਂ ਜੋ ਤੁਹਾਡੀ ਰਸਨਾ ਪਵਿੱਤਰ ਹੋ ਜਾਵੇ। ਹੁਣ ਆਓ ਆਪਾਂ ਉਹ ਪੰਜ ਕੰਮ ਜਾਣਦੇ ਹਾਂ ਕਿਹੜੇ ਹਨ। ਪਹਿਲਾ ਕੰਮ ਹੈ ਪਰਿੰਦਿਆਂ ਲਈ ਚੋਗਾ। ਜੇਕਰ ਕਿਸੇ ਦੇ ਘਰ ਚੋਗਾ ਰੱਖਿਆ ਜਾਂਦਾ ਹੈ, ਪੰਛੀਆਂ ਲਈ ਪਾਣੀ ਰੱਖਿਆ ਜਾਂਦਾ ਹੈ, ਉਹ ਘਰ ਕਦੇ ਗਰੀਬ ਨਹੀਂ ਹੁੰਦਾ। ਜਦੋਂ ਕੋਈ ਪੰਛੀ ਉੱਡਦਾ ਹੋਇਆ ਰੁਕ ਕੇ ਤੁਹਾਡੇ ਘਰ ਅੰਨ ਖਾਂਦਾ ਹੈ, ਉਹ ਉੱਡ ਕੇ ਅਕਾਲ ਪੁਰਖ ਕੋਲੇ ਅਰਦਾਸ ਕਰਦਾ ਹੈ ਕਿ ਹੇ ਵਾਹਿਗੁਰੂ, ਜਿਸ ਨੇ ਸਾਡੇ ਲਈ ਇਹ ਅੰਨ ਪਾਣੀ ਰੱਖਿਆ ਹੈ, ਉਸ ਦੀ ਝੋਲੀ ਹਮੇਸ਼ਾ ਭਰੀ ਰੱਖੀਂ। ਪਰਮਾਤਮਾ ਉਹ ਅਰਦਾਸ ਕਬੂਲ ਕਰ ਲੈਂਦੇ ਹਨ। ਜਿਸ ਵੀ ਘਰ ਦੇ ਵਿੱਚ ਪਰਿੰਦੇ ਪੰਛੀਆਂ ਨੂੰ ਚੋਗਾ ਦਿੱਤਾ ਜਾਂਦਾ, ਪਾਣੀ ਦਿੱਤਾ ਜਾਂਦਾ, ਉਸ ਘਰ ਦੇ ਵਿੱਚ ਕਹਿੰਦੇ ਕਦੇ ਵੀ ਬਰਕਤ ਰੁੱਸਦੀ ਨਹੀਂ, ਉਸ ਘਰ ਦੇ ਵਿੱਚ ਮਾਇਆ ਵੱਧ ਤੋਂ ਵੱਧ ਆਉਂਦੀ ਹੈ। ਦੂਜਾ ਕੰਮ ਹੈ ਕਿ ਅੰਮ੍ਰਿਤ ਵੇਲੇ ਸਵੇਰੇ ਉੱਠੋ, ਰੱਬ ਦਾ ਨਾਮ ਜਪੋ। ਜਦੋਂ ਕੋਈ ਮਨੁੱਖ ਸਵੇਰੇ ਉੱਠ ਕੇ ਵਾਹਿਗੁਰੂ ਨੂੰ ਯਾਦ ਕਰਦਾ ਹੈ ਤਾਂ ਅਕਾਲ ਪੁਰਖ ਤਿੰਨ ਫਰਿਸ਼ਤੇ ਉਹਦੇ ਘਰ ਭੇਜ ਦਿੰਦਾ ਹੈ। ਪਹਿਲਾ ਫਰਿਸ਼ਤਾ ਉਹਦੇ ਇੱਜ਼ਤ, ਮਾਣ ਤੇ ਸਤਿਕਾਰ ਵਿੱਚ ਵਾਧਾ ਕਰਦਾ ਹੈ, ਦੂਜਾ ਉਹਦੇ ਰਿਜ਼ਕ ਵਿੱਚ ਵਾਧਾ ਪਾਉਂਦਾ ਹੈ, ਤੀਜਾ ਉਹਨੂੰ ਮੁਸ਼ਕਲਾਂ ਤੋਂ ਬਚਾਉਂਦਾ ਤੇ ਅਣਹੋਏ ਘਟਾਵਾਂ ਤੋਂ ਰਾਹ ਛੁਟਕਾਰਾ ਦਿਵਾਉਂਦਾ ਹੈ। ਇਹ ਆਪਾਂ ਨੂੰ ਗੱਲਾਂ ਤਾਂ ਅਣਮਿੱਥੀਆਂ ਜਿਹੀਆਂ ਲੱਗਦੀਆਂ ਨੇ, ਪਰ ਜੇਕਰ ਇਹਨਾਂ ਗੱਲਾਂ ਤੇ ਆਪਾਂ ਅਮਲ ਕਰ ਲਿਆ ਤਾਂ ਸਾਡੀ ਜ਼ਿੰਦਗੀ ਸਵਰ ਜਾਂਦੀ ਹੈ। ਆਪਾਂ ਉਸ ਮਨੁੱਖਾ ਜੂਨ ਦੇ ਵਿੱਚੋਂ ਹੈ ਜਿਨ੍ਹਾਂ ਨੇ ਪੱਥਰ ਦੇ ਵਿੱਚੋਂ ਰੱਬ ਨੂੰ ਪਾ ਲਿਆ ਸੀ। ਸੋ ਸਾਨੂੰ ਲੋੜ ਹੈ ਅੰਮ੍ਰਿਤ ਵੇਲੇ ਉੱਠਣ ਦੀ, ਅੰਮ੍ਰਿਤ ਵੇਲੇ ਉੱਠ ਕੇ ਰੱਬ ਦਾ ਨਾਮ ਜਪਣ ਦੀ ਤੇ ਉਸ ਤੋਂ ਬਾਅਦ ਭਰੋਸੇ ਤੇ ਸਬਰ ਦੀ। ਜੇਕਰ ਅਸੀਂ ਭਰੋਸਾ ਤੇ ਸਬਰ ਰੱਖਿਆ, ਕਹਿੰਦੇ 12 ਸਾਲ ਤੱਕ ਰੂੜੀ ਆਪਣੇ ਤੇ ਭਰੋਸਾ ਰੱਖਦੀ ਤੇ ਆਪਣੇ ਪਰਮਾਤਮਾ ਤੇ ਭਰੋਸਾ ਰੱਖਦੀ, ਫਿਰ ਉਸ ਦੀ ਵੀ ਕਹਿੰਦੇ ਸੁਣੀ ਜਾਂਦੀ ਹੈ ਤੇ ਸਾਡੀ ਕਿਉਂ ਨਾ ਸੁਣੀ ਜਾਵੇਗੀ। ਆਪਾਂ ਵੀ ਜੇਕਰ ਇਸ ਇੱਕ ਅਕਾਲ ਪੁਰਖ ਦੇ ਉੱਤੇ ਭਰੋਸਾ ਰੱਖਾਂਗੇ ਤਾਂ ਸਾਡੇ ਵੀ ਰਿਜ਼ਕ ਦੇ ਵਿੱਚ ਬਰਕਤ ਪਵੇਗੀ। ਮੁਸ਼ਕਲਾਂ ਤੋਂ ਉਸ ਅਕਾਲ ਪੁਰਖ ਬਚਾਉਂਦਾ ਹੈ, ਅਣਹੋਣੇ ਘਟਾਵਾਂ ਤੋਂ ਰਾਹ ਤੋਂ ਛੁਟਕਾਰਾ ਦਿਵਾਉਂਦਾ ਹੈ, ਇੱਜ਼ਤ, ਮਾਣ ਤੇ ਸਤਿਕਾਰ ਵਿੱਚ ਵਾਧਾ ਕਰਾਉਂਦਾ ਹੈ। ਤੀਜਾ ਕੰਮ ਹੈ, ਜੇਕਰ ਕਿਸੇ ਦੀ ਮਦਦ ਦੀ ਲੋੜ ਹੋਵੇ ਤਾਂ ਮਦਦ ਜ਼ਰੂਰ ਕਰਿਆ ਕਰੋ। ਦੂਜਿਆਂ ਦੀ ਮਦਦ ਕਰਨ ਵਾਲਾ ਕਦੇ ਵੀ ਗਰੀਬ ਨਹੀਂ ਰਹਿੰਦਾ।
ਕਈ ਵਾਰ ਮਨੁੱਖ ਪਾਠ, ਅਰਦਾਸ, ਭਗਤੀ ਕਰਦਾ, ਪਰ ਰਾਹ ਨਹੀਂ ਮਿਲਦਾ, ਕਿਉਂਕਿ ਨੇਕੀ ਦੀ ਕਮੀ ਹੁੰਦੀ ਹੈ। ਪਰ ਜੇ ਦਿਲੋਂ ਮਦਦ ਕਰੀਏ, ਰੱਬ ਖੁਦ ਮਦਦ ਕਰਦਾ। ਕਈ ਵਾਰ ਆਪਾਂ ਮਦਦ ਕਰਨ ਦੇ ਲਈ ਦੂਰ ਜਾਂਦੇ ਹਾਂ, ਕਿਸੇ ਗੁਰਦੁਆਰੇ ਵਿੱਚ ਜਾਂਦੇ ਹਾਂ ਜਾਂ ਕਿਤੇ ਹੋਰ ਜਾਂਦੇ ਹਾਂ, ਪਰ ਕਈ ਆਪਣੇ ਪਿੰਡਾਂ ਦੇ ਵਿੱਚ ਹੀ ਮਦਦਗਾਰ ਹੁੰਦੇ ਹਨ। ਕਈ ਘਰ ਅਜਿਹੇ ਗਰੀਬ ਹੁੰਦੇ ਹਨ ਜਿੱਥੇ ਬੱਚਿਆਂ ਨੂੰ ਪੜ੍ਹਾਇਆ ਨਹੀਂ ਜਾਂਦਾ, ਤੁਸੀਂ ਉਹਨਾਂ ਦੀ ਪੜ੍ਹਾਈ ਦਾ ਖਰਚਾ ਹੀ ਚੁੱਕ ਲਓ। ਜੇ ਇੰਨਾ ਤੁਹਾਡੇ ਕੋਲ ਨਹੀਂ ਹੈ ਤਾਂ ਉਹਨਾਂ ਨੂੰ ਕੁਝ ਕਿਤਾਬਾਂ ਖਰੀਦ ਕੇ ਦਿਓ, ਕੁਝ ਪੈਨਸਲਾਂ ਖਰੀਦ ਕੇ ਦਿਓ, ਜਾਂ ਫਿਰ ਉਹਨਾਂ ਦੀ ਕੁਝ ਫੀਸ ਹੀ ਭਰ ਦਿਓ। ਜੇ ਇਸ ਘਰ ਦੇ ਵਿੱਚ ਕੋਈ ਮਾਈ, ਬਜ਼ੁਰਗ, ਬੁੱਢੇ ਹਨ, ਉਹਨਾਂ ਨੂੰ ਦਵਾਈ ਦੀ ਲੋੜ ਆ ਤਾਂ ਉਹਨਾਂ ਨੂੰ ਦਵਾਈ ਲੈ ਕੇ ਦਿਓ। ਬਹੁਤੀ ਦੂਰ ਤੁਹਾਨੂੰ ਜਾਣ ਦੀ ਲੋੜ ਹੀ ਨਹੀਂ। ਤੁਹਾਡੇ ਜਿੱਥੇ ਤੁਸੀਂ ਰਹਿੰਦੇ ਹੋ, ਉੱਥੇ ਹੀ ਤੁਸੀਂ ਕੋਈ ਗਰੀਬ ਗਰੂਬਾ ਲੱਭ ਲਓ ਤੇ ਉੱਥੇ ਹੀ ਲੋੜਵੰਦ ਇਨਸਾਨ ਦੀ ਤੁਸੀਂ ਮਦਦ ਕਰੋ। ਜੇਕਰ ਇੰਜ ਮਦਦ ਕਰੋਗੇ ਤਾਂ ਤੁਹਾਨੂੰ ਪਰਮਾਤਮਾ ਨੇ ਬਹੁਤ ਕੁਝ ਦੇਣਾ। ਦੂਜਿਆਂ ਦੀ ਮਦਦ ਕਰਨ ਵਾਲਾ ਕਦੇ ਗਰੀਬ ਨਹੀਂ ਹੁੰਦਾ। ਸੋ ਜੇਕਰ ਕਿਸੇ ਦਾ ਧੀ ਪੁੱਤ ਪੜ੍ਹਾਈ ਤੋਂ ਵਾਂਝਾ ਰਹਿੰਦਾ, ਉਸ ਦੀ ਫੀਸ ਤਾਰੋ, ਦਾਖਲਾ ਦਿਓ, ਕਿਤਾਬਾਂ ਦਿਓ, ਪੈਨਸਲਾਂ ਦਿਓ। ਜੇਕਰ ਕੋਈ ਬਜ਼ੁਰਗ ਕਿਸੇ ਦਵਾਈ ਤੋਂ ਵਾਂਝਾ ਰਹਿੰਦਾ, ਉਸ ਨੂੰ ਦਵਾਈ ਦਵਾਓ। ਫਿਰ ਦੇਖਣਾ ਤੁਹਾਡੀ ਜ਼ਿੰਦਗੀ ਦੇ ਵਿੱਚ ਕਿਸ ਤਰ੍ਹਾਂ ਬਰਕਤ ਵੱਧਦੀ ਹੈ ਤੇ ਅਣਕਥੇ ਰਾਹ ਕਿਸ ਤਰ੍ਹਾਂ ਤੁਹਾਡੇ ਜਿਹੜੇ ਆ ਉਹ ਦੂਰ ਹੁੰਦੇ ਹਨ। ਇਸ ਸੰਦੇਸ਼ ਨੂੰ ਸਮਝਾਉਣ ਲਈ ਮਹਾਂਪੁਰਖਾਂ ਨੇ ਇੱਕ ਸੱਚੀ ਘਟਨਾ ਦੱਸੀ। ਇੱਕ ਗਰੀਬ ਪਤੀ ਪਤਨੀ, ਜਿਨ੍ਹਾਂ ਦੇ ਘਰ ਵਿਚਕਾਰ ਪੈਸਾ ਵੀ ਨਹੀਂ ਸੀ, ਉਹਨਾਂ ਨੂੰ ਬੱਚਾ ਹੋਣ ਵਾਲਾ ਸੀ। ਉਹ ਰਾਤ ਨੂੰ ਰਾਜੇ ਦੇ ਕੋਲ ਮਦਦ ਕਰਨ ਲਈ ਤੁਰੇ, ਪਰ ਰਾਹ ਵਿੱਚ ਥੱਕ ਕੇ ਰੁੱਖ ਹੇਠਾਂ ਟਿਕ ਗਏ। ਰਾਜਾ ਹਰ ਰਾਤ ਆਪਣੀ ਪਰਜਾ ਦੀ ਹਾਲਤ ਵੇਖਣ ਲਈ ਨਿਕਲਦਾ ਸੀ। ਜਦ ਰੁੱਖ ਹੇਠਾਂ ਅੱਗ ਵੇਖੀ, ਸੈਨਿਕ ਭੇਜਿਆ, ਗੱਲ ਸੁਣੀ ਤੇ ਫਿਰ ਰਾਣੀ ਨੂੰ ਲੈ ਗਿਆ। ਰਾਣੀ ਨੇ ਆਪਣੇ ਹੱਥੀਂ ਉਹ ਔਰਤ ਦੀ ਸਹਾਇਤਾ ਕੀਤੀ। ਪਤੀ ਨੂੰ ਨਹੀਂ ਪਤਾ ਸੀ ਕਿ ਇਹ ਰਾਣੀ ਹੈ। ਉਹ ਉਸ ਨੂੰ ਹੁਕਮ ਦਿੰਦਾ ਰਿਹਾ। ਜਦ ਰਾਣੀ ਬੱਚਾ ਲੈ ਕੇ ਬਾਹਰ ਆਈ ਤਾਂ ਪਤੀ ਹੈਰਾਨ ਹੋ ਗਿਆ। ਰਾਜਾ ਆਇਆ ਤੇ ਕਿਹਾ ਕਿ ਇਹ ਨਗਰ ਸਾਰਿਆਂ ਦਾ, ਇੱਥੇ ਇੱਜ਼ਤ, ਮਦਦ ਤੇ ਨੇਕੀ ਸਭ ਦਾ ਹੱਕ ਹੈ। ਇਸ ਦੀ ਮਦਦ ਦੀ ਮਹਾਨਤਾ ਸੀ, ਕਿਉਂਕਿ ਉਸ ਰਾਣੀ ਨੇ ਕਦੇ ਇਹ ਹੰਕਾਰ ਨਹੀਂ ਸੀ ਕੀਤਾ ਕਿ ਮੈਂ ਰਾਣੀ ਹਾਂ ਤੇ ਇਸ ਗਰੀਬ ਔਰਤ ਦੀ ਕਿਉਂ ਸਹਾਇਤਾ ਕਰਾਂ। ਪਰ ਉਸ ਗਰੀਬ ਔਰਤ ਦਾ ਜਿਹੜਾ ਪਤੀ ਸੀ, ਉਸ ਨੂੰ ਇਹ ਨਹੀਂ ਸੀ ਪਤਾ ਕਿ ਇਹ ਰਾਣੀ ਹੈ ਤੇ ਉਹ ਉਸ ਤੇ ਹੁਕਮ ਚਲਾਉਂਦਾ ਰਿਹਾ। ਉਹ ਗਰੀਬ ਹੋਣ ਦੇ ਬਾਵਜੂਦ ਵੀ ਉਹ ਰਾਣੀ ਤੇ ਧੌਂਸ ਦਿਖਾਉਂਦਾ ਸੀ, ਪਰ ਰਾਣੀ ਰਾਣੀ ਹੋਣ ਦੇ ਬਾਵਜੂਦ ਵੀ ਉਸ ਗਰੀਬ ਔਰਤ ਦੀ ਮਦਦ ਕਰਨ ਲੱਗੀ। ਕਿ ਉਹਨਾਂ ਦੋਵਾਂ ਦੇ ਵਿੱਚ ਫਰਕ ਇਹ ਸੀ ਕਿ ਰਾਣੀ ਨੂੰ ਰਾਣੀ ਹੋਣ ਦਾ ਹੰਕਾਰ ਨਹੀਂ ਸੀ, ਪਰ ਉਸ ਗਰੀਬ ਬੰਦੇ ਨੂੰ ਗਰੀਬ ਹੋਣ ਤੇ ਵੀ ਹੰਕਾਰ ਹੋਇਆ ਪਿਆ ਸੀ ਕਿ ਉਸ ਦੇ ਘਰ ਕੋਈ ਔਰਤ ਉਸ ਦੀ ਪਤਨੀ ਨੂੰ ਬੱਚਾ ਹੋ ਰਿਹਾ ਸੀ ਤੇ ਉਸ ਦੀ ਪਤਨੀ ਦੀ ਮਦਦ ਕਰਨ ਵਾਸਤੇ ਹੈ। ਸੋ ਇਹੋ ਕਹਿੰਦੇ ਹਾਂ ਕਿ ਕਦੇ ਹੰਕਾਰ ਦੇ ਵਿੱਚ ਨਾ ਰਹੋ। ਜਿਸ ਤਰ੍ਹਾਂ ਕਿ ਰਾਜਾ ਤੇ ਰਾਣੀ ਨੇ ਆਪਣੇ ਨਗਰ ਦਾ ਸਾਰਿਆਂ ਦਾ ਇੱਜ਼ਤ ਤੇ ਮਦਦ ਤੇ ਨੇਕੀ ਦਾ ਰਾਹ ਚੁਣਿਆ, ਇਸੇ ਤਰ੍ਹਾਂ ਤੁਸੀਂ ਵੀ ਇੱਜ਼ਤ, ਮਦਦ ਤੇ ਨੇਕੀ ਤੇ ਕਦੇ ਕਿਸੇ ਤੇ ਹੰਕਾਰ ਦੇ ਵਿੱਚ ਰੋਹਬ ਨਾ ਪਾਓ। ਹੱਕ ਹਲਾਲ ਦੀ ਕਮਾਈ ਹਮੇਸ਼ਾ ਕਰੋ। ਪਰਿਵਾਰ ਦੀ ਰੱਖਿਆ ਹੱਕ ਹਲਾਲ ਦੀ ਕਮਾਈ ਹੀ ਕਰਦੀ ਹੈ। ਮਾਂ ਪਿਓ ਦੀ ਸੇਵਾ ਕਰੋ। ਜਿਨ੍ਹਾਂ ਦੇ ਘਰ ਇਹ ਗੁਣ ਹੁੰਦੇ ਨੇ, ਉਹਨਾਂ ਦੇ ਘਰ ਰੱਬ ਦੀ ਮਿਹਰ ਹਮੇਸ਼ਾ ਬਣੀ ਰਹਿੰਦੀ ਹੈ। ਜੇਕਰ ਅਸੀਂ ਹੱਕ ਹਲਾਲ ਦੀ ਕਮਾਈ ਕਰਾਂਗੇ ਤਾਂ ਸਾਡੇ ਪਰਿਵਾਰ ਦੇ ਵਿੱਚ ਉਹ ਕਮਾਈ ਕਦੇ ਵੀ ਮਾੜੇ ਕੰਮੀਂ ਨਹੀਂ ਲੱਗੇਗੀ। ਕਈ ਵਾਰ ਅਸੀਂ ਕੀ ਸੋਚਦੇ ਹਾਂ ਕਿ ਸਾਡੇ ਘਰ ਦੇ ਵਿੱਚ ਕਿ ਇਹੋ ਜਿਹਾ ਪੈਸਾ ਆ ਜਾਂਦਾ ਕਿ ਉਹ ਮਾੜੇ ਰਾਹ ਤੇ ਚਲਿਆ ਜਾਂਦਾ, ਜਾਂ ਤਾਂ ਬਿਮਾਰੀਆਂ ਤੇ ਹੀ ਲੱਗ ਜਾਂਦਾ ਜਾਂ ਫਿਰ ਕਿਸੇ ਲੜਾਈ ਝਗੜੇ, ਕੇਸ ਮੁਕੱਦਮੇ ਤੇ ਲੱਗ ਜਾਂਦਾ, ਤੇ ਆਪਾਂ ਨੂੰ ਪਤਾ ਵੀ ਨਹੀਂ ਲੱਗਦਾ ਕਿ ਸਾਡੀ ਇਹ ਕਮਾਈ ਜਿਹੜੀ ਮਾੜੀ ਸੀ, ਉਹ ਸਾਡੇ ਮਾੜੇ ਰਾਹ ਰਾਹੀਂ ਨਿਕਲ ਗਈ। ਸੋ ਸਾਰਿਆਂ ਨੂੰ ਇਹੀ ਕਿਹਾ ਜਾਂਦਾ ਕਿ ਹੱਕ ਹਲਾਲ ਦੀ ਕਮਾਈ ਕਰੋ। ਪੰਜਵਾਂ ਕੰਮ ਹੈ ਕਿ ਰੋਜ਼ ਪਰਮਾਤਮਾ ਦਾ ਸ਼ੁਕਰਾਨਾ ਕਰੋ। ਜੋ ਵੀ ਇਨਸਾਨ ਜੋ ਵੀ ਮਿਲਿਆ ਵਾਹਿਗੁਰੂ ਦਾ ਧੰਨਵਾਦ ਕਰਦਾ ਹੈ ਨਾ, ਤਾਂ ਉਹ ਧੰਨਵਾਦ ਦੇ ਰਾਹੀਂ ਵਾਹਿਗੁਰੂ ਜੀ ਸਾਨੂੰ ਦੁੱਗਣਾ ਹੋਰ ਦੇ ਕੇ ਸਾਨੂੰ ਖੁਸ਼ ਕਰਦੇ ਹਨ। ਸਾਨੂੰ ਹਰ ਰੋਜ਼ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਨਾ ਚਾਹੀਦਾ। ਕੋਟਨ ਕੋਟ ਸ਼ੁਕਰਾਨਾ ਜੇਕਰ ਵਾਹਿਗੁਰੂ ਜੀ ਦਾ ਕਰਾਂਗੇ ਤਾਂ ਜ਼ਿੰਦਗੀ ਦੇ ਵਿੱਚ ਕਦੇ ਵੀ ਅਸੀਂ ਧੋਖਾ ਨਹੀਂ ਖਾਵਾਂਗੇ। ਇਹ ਨਿਯਮ ਤੁਸੀਂ ਜ਼ਿੰਦਗੀ ਦੇ ਵਿੱਚ ਇੱਕ ਵਾਰ ਅਪਣਾ ਕੇ ਵੇਖੋ। ਜੇਕਰ ਤੁਸੀਂ ਸ਼ੁਕਰਾਨਾ ਕਰਨਾ ਸ਼ੁਰੂ ਕਰ ਦੋਗੇ, ਹੱਕ ਹਲਾਲ ਦੀ ਕਮਾਈ ਕਰਨੀ ਸ਼ੁਰੂ ਕਰ ਦੋਗੇ ਤੇ ਨੇਕੀ ਕਰਨੀ ਸ਼ੁਰੂ ਕਰ ਦੋਗੇ ਤੇ ਕਿਸੇ ਲੋੜਵੰਦ ਇਨਸਾਨ ਦੀ ਸਹਾਇਤਾ ਕਰਨੀ ਸ਼ੁਰੂ ਕਰ ਦੋਗੇ, ਤੇ ਇਸ ਤਰ੍ਹਾਂ ਕਰਨ ਦੇ ਨਾਲ ਸਾਡੇ ਰਿਜ਼ਕ ਦੇ ਵਿੱਚ ਵਾਧਾ ਬਹੁਤ ਹੋਣਾ ਵਾ। ਅੰਮ੍ਰਿਤ ਵੇਲੇ ਉੱਠਣਾ ਸ਼ੁਰੂ ਕਰ ਦਿਓ। ਅੰਮ੍ਰਿਤ ਵੇਲੇ ਉੱਠਣ ਤੋਂ ਬਾਅਦ ਇਹ ਕੰਮ ਕਰਨੇ ਨੇ। ਕੰਮ ਕਿਸ ਤਰ੍ਹਾਂ ਕਰਨੇ ਨੇ ਕਿ ਅੰਮ੍ਰਿਤ ਵੇਲੇ ਉੱਠੋ, ਰੱਬ ਰੱਬ ਕਰੋ, ਵਾਹਿਗੁਰੂ ਵਾਹਿਗੁਰੂ ਕਰੋ, ਫਿਰ ਸ਼ੁਕਰਾਨਾ ਵਾਹਿਗੁਰੂ ਜੀ ਦਾ ਕਰੋ ਜੋ ਦਾਤਾਂ ਦਿੱਤੀਆਂ ਨੇ ਉਹਨਾਂ ਦੇ ਲਈ। ਫਿਰ ਹੱਕ ਹਲਾਲ ਦੀ ਕਮਾਈ ਕਰੋ। ਜੋ ਵੀ ਤੁਹਾਡਾ ਰਿਜ਼ਕ ਹੈ, ਜੋ ਵੀ ਤੁਹਾਡੀ ਕਿਰਤ ਹੈ, ਉਹਦੇ ਵਿੱਚ ਹਮੇਸ਼ਾ ਹੱਕ ਹਲਾਲ ਦੀ ਕਮਾਈ ਕਰੋ। ਫਿਰ ਤੀਸਰਾ ਕੰਮ, ਜਦੋਂ ਤੁਸੀਂ ਆਪਣੇ ਕੰਮ ਤੇ ਜਾਣਾ, ਉਸ ਤੋਂ ਪਹਿਲਾਂ ਤੁਸੀਂ ਆਪਣੇ ਘਰ ਦੀ ਛੱਤ ਤੇ ਜਾਂ ਫਿਰ ਵਿਹੜੇ ਦੇ ਵਿੱਚ ਪੰਛੀਆਂ ਜਨੌਰਾਂ ਨੂੰ ਚੌਲ ਜ਼ਰੂਰ ਪਾਇਆ ਕਰੋ। ਤਾਂ।